ਦੋਸਤੋ, ਸਟੋਰੀ ਪਾਉਣ ਲੱਗਿਆ ਇੱਕ। ਕਹਿੰਦੇ ਰਾਵਣ ਦੇ ਪੁੱਤਰ ਤਾਂ ਦੇ ਲੈ, ਆਮ ਕਹਿੰਦੇ 1 ਲੱਖ ਪੂਤ 1.25 ਲੱਖ ਨਾਤੀ ਕਹਿੰਦੇ ਨੇ, ਆਮ ਸੁਣਿਆ ਹੀ ਹੈ। ਕਹਿੰਦੇ ਕੁੜੀ ਸੀਗੀ ਬਾਤ ਛੋਟੀ, ਜਦੋਂ ਉਹ ਵਿਆਹੁਣ ਦੇ ਕਾਬਲ ਹੋਈ, ਪੰਡਤ ਹੀ ਅੱਗੇ ਜਾਂਦੇ ਹੁੰਦੇ, ਪੰਡਤ ਨੂੰ ਨਾ, ਜਦੋਂ ਉਹ ਕੁੜੀ ਜਰਮੀ, ਜਨਮ ਲਿਆ ਕੁੜੀ ਨੇ, ਵਿਉ ਮਾਤਾ ਅੱਖਰ ਲਿਖ ਕੇ ਤੁਰਨ ਲੱਗੀ। ਜਦੋਂ ਮੁੜੀ, ਮੂਹਰੋਂ ਰਾਵਣ ਆਉਂਦਾ ਤੀ, ਰਾਵਣ ਨੇ ਘੇਰ ਲਈ। ਕਹਿੰਦਾ, ਕਿੱਧਰੋਂ ਆਈ ਐ? ਕਹਿੰਦੀ, ਆ ਬੱਚੀ ਦੇ ਲੇਖ ਲਿਖ ਕੇ ਆਈ ਆਂ। ਉਹ ਕਹਿੰਦਾ, ਕਿਹੜੇ ਰਾਜੇ ਨਾਲ ਸ਼ਾਦੀ ਲਿਖੀ ਐ ਇਹਦੀ, ਵੀ ਕਿਹੜੇ ਰਾਜੇ ਨਾਲ ਹੋਊਗੀ, ਵੀ ਕੀ ਕੁਛ ਲਿਖਿਆ ਕਰਮਾਂ 'ਚ। ਉਹ ਕਹਿੰਦੀ, ਜਿਹੜਾ ਉਹ ਝਾੜੂ ਵਾਲੀ ਹੈਗੀ, ਉਹਦੇ ਗੋਦੀ ਨਹੀਂ ਮੁੰਡਾ ਚੱਕਿਆ ਵਾ? ਕਹਿੰਦਾ, ਹਾਂ ਚੱਕਿਆ ਵਾ। ਕਹਿੰਦੀ, ਉਹਦੇ ਨਾਲ ਲਿਖ ਤੇ, ਉਹਦੇ ਨਾਲ ਵਿਆਹ ਹੋਊ ਇਹਦਾ। ਹੁਣ ਕਿੱਥੇ ਤਾਂ ਰਾਵਣ, ਕਿੱਥੇ ਉਹ ਝਾੜੂ ਫੇਰਨ ਵਾਲੀ ਦਾ ਮੁੰਡਾ। ਰਾਵਣ ਤਾਂ ਲਾਲ ਹੋ ਗਿਆ ਫਾਲੇ ਵਾਂਗੂ ਦੇਖ ਕੇ। ਕਹਿੰਦਾ ਵੀ ਇਹ ਮੁੰਡੇ ਨੂੰ, ਉਹ ਤਾਂ ਗਈ ਕਹਿ ਗਈ ਕਿ ਤੁਰ ਗਈ। ਮੁੰਡਾ ਖੋਹਿਆ, ਮੁੰਡਾ ਖੋਹ ਕੇ ਉਹਨੇ ਖੱਬੇ ਹੱਥ ਦਾ ਅੰਗੂਠਾ ਵੱਢਤਾ ਨਿਸ਼ਾਨੀ ਕਰਕੇ। ਲਵੇ ਦੀ ਦਰਿਆ ਜਾਂਦਾ ਸੀ ਪੂਰਾ ਤੇਜ਼ ਪਾਣੀ ਵਾਲਾ, ਦਰਿਆ 'ਚ ਸਿੱਟਤਾ ਮੁੰਡਾ।
ਅੱਛਾ।
ਹੁਣ ਕੋਈ ਇਹ ਗੱਲ ਨੂੰ ਹਟਾਵੇ ਕੌਣ? ਉਹ ਗਰੀਬਣੀ ਵਿਚਾਰੀ ਕਰੇ ਵੀ ਕੀ? ਭਈ ਅੰਗੂਠਾ ਵੱਢਤਾ, ਉਹ ਗਾਹਾਂ ਗਿਆ, ਮਗਰਮੱਛ ਨੇ ਅਗੋਲ ਲਿਆ। ਮਗਰਮੱਛ ਉਹਨੂੰ ਸਾਬਤ ਨੂੰ ਹੀ ਲਿਖਾ ਗਿਆ। ਸਾਬਤ ਨੂੰ ਲਿਖਾ ਕੇ ਜਿੱਧਰ ਨੂੰ ਪਾਣੀ ਜਾਂਦਾ ਸੀ, ਉੱਧਰ ਨੂੰ ਤੁਰ ਗਿਆ ਮਗਰਮੱਛ ਤਾਂ ਉੱਧਰੋਂ। ਅਗਲੇ ਰਾਜ 'ਚ ਚਲਿਆ ਗਿਆ। ਮੂਹਰਲੇ ਰਾਜ ਦੇ ਰਾਜੇ ਨੇ ਦੇ ਕੋਈ ਦਿਲਾ ਮਛੇਰੇ ਜਿਹੜੇ ਆਮ ਮੱਛੀਆਂ ਫੜਦੇ ਹੁੰਦੇ, ਉਹ ਜਾਲ ਲਾਈ ਬੈਠੇ ਤੇ। ਉਹ ਜਾਲ ਦੇ ਵਿੱਚ ਦਿਲਾ ਮਗਰਮੱਛ ਫਸ ਗਿਆ ਮੱਛੀਆਂ ਦੇ ਨਾਲ। ਫੜਿਆ ਵਾ ਮਛੇਰੇ ਨੇ ਬਾਹਰ ਕੱਢ ਲਿਆ। ਬਾਹਰ ਕੱਢ ਕੇ ਮਗਰਮੱਛ ਨੂੰ ਕਰਕੇ ਕਾਬੂ, ਜਦੋਂ ਉਹਦੀ ਪੇਟ 'ਚ ਕਰੀ ਤਾਂ ਉਹ 'ਚੋਂ ਮੁੰਡਾ ਨਿਕਲਿਆ। ਸਾਰੇ ਸ਼ਹਿਰ 'ਚ ਗੱਲ ਖਿੰਡ ਗਈ, ਮਗਰਮੱਛ ਦੇ ਢਿੱਡ 'ਚੋਂ ਮੁੰਡਾ ਨਿਕਲਿਆ, ਮਗਰਮੱਛ ਦੇ ਢਿੱਡ 'ਚੋਂ ਮੁੰਡਾ ਨਿਕਲਿਆ। ਹੌਲੀ ਹੌਲੀ ਰਾਜੇ ਥਾਈਂ ਗੱਲ ਪਹੁੰਚ ਗਈ। ਰਾਜੇ ਦੇ ਔਲਾਦ ਨਹੀਂ ਸੀ। ਜਦ ਦੇਖਿਆ ਰਾਜੇ ਨੇ ਵੀ ਮੁੰਡਾ ਬੜਾ ਸੋਹਣਾ ਹੈ। ਰਾਜਾ ਕਹਿੰਦਾ, ਯਾਰ ਮੈਨੂੰ ਦੇ ਦਿਓ, ਮੇਰੀ ਔਲਾਦ ਨਹੀਂ। ਉਹ ਕਹਿੰਦੇ, ਤੂੰ ਲੈ ਜਾ। ਉਹ ਰਾਜੇ ਨੇ ਪਾਲ ਲਿਆ। ਪਲਦਾ ਪਲਦਾ ਜਦੋਂ ਖਾਸਾ ਹੁਸ਼ਿਆਰ ਹੋ ਗਿਆ, ਰਾਜੇ ਦੀ ਮੌਤ ਹੋ ਗਈ। ਉਦੋਂ ਬਾਅਦ ਰਾਜ ਤਿਲਕ ਉਹ ਮੁੰਡੇ ਨੂੰ ਮਿਲ ਗਿਆ।
ਅੱਛਾ।
ਉਹ ਮੁੰਡੇ ਨੂੰ ਰਾਜ ਤਿਲਕ ਮਿਲਿਆ ਵਾ, ਰਾਜ ਕਰਦਾ ਰਿਹਾ, ਦੇਖ ਲੈ। ਰਾਜ ਕਰਦਾ ਕਰਦਾ ਦੇਖ ਲੈ, ਪੂਰਾ ਐਨ ਚਲਾਏ ਵੇ ਰਾਜ, ਜਿਵੇਂ ਦੱਸੇ ਵੇ ਪਿਓ ਦੇ ਪੂਰਨਿਆਂ ਤੇ ਜਾਣੀ ਪੂਰਾ ਉਤਰਿਆ ਕਰੇ, ਜਿਵੇਂ ਜਿਵੇਂ ਦੱਸਿਆ ਤੀ ਉਹਨੇ ਵੀ ਭਾਈ ਐਂ ਚਲਾਈ ਦਾ। ਗੱਲਾਂ ਬਾਤਾਂ ਪਹਿਲਾਂ ਬੱਚਿਆਂ ਨਾਲ ਕਰਦੇ ਰਹਿੰਦੇ ਸੀ। ਹੌਲੀ ਹੌਲੀ ਤੂੰ ਐਂ ਗੱਲ ਕਰ, ਇੱਧਰ ਪਲਦੀ ਪਲਦੀ ਰਾਵਣ ਦੀ ਕੁੜੀ ਮੁਟਿਆਰ ਹੋ ਗਈ।
ਇਹ ਮੁਟਿਆਰ ਹੋਈ ਵੀ ਅੱਗੇ ਪੰਡਤੀ ਕਰਕੇ ਆਉਂਦੇ ਹੁੰਦੇ, ਕੁੰਡਲੀ ਮਿਲਾ ਕੇ ਫਿਰ ਸ਼ਾਦੀਆਂ, ਜਿਹੜੇ ਮੁੰਡੇ ਦੇਖ ਦੂਖ ਕੇ ਨਾਲ ਨੂੰ ਮੇਲ ਜੋਲ ਦਿਖਾ ਕੇ ਕੁੰਡਲੀ ਮਿਲਾ ਕੇ ਦੇਖ ਲੈਣੀ ਵੀ ਸਾਰਾ ਠੀਕ ਮਿਲਦਾ ਹੈ, ਵੀ ਊਂ ਵੀ ਇਹਨਾਂ ਦਾ ਹਾਣ ਪ੍ਰਵਾਨ ਹੈ, ਸਭ ਕੁਝ ਮਿਲਾ ਕੇ ਕਰਦੇ ਹੁੰਦੇ। ਉੱਧਰ ਪੰਡਤ ਨੂੰ ਹੁਕਮ ਕਰਤਾ ਰਾਵਣ ਨੇ ਵੀ ਇਹ ਕੁੜੀ ਦੀ ਖਾਤਰ ਥਾਂ ਦੇਖ ਕੇ ਆ। ਉਹ ਇਸ਼ਾਰੇ ਦੇਖਦਾ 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 ਜਾਣੀ ਉਸੇ ਰਾਜ 'ਚ ਉਹ ਵਗ ਗਿਆ, ਹੋਰ ਕਿਸੇ ਨਾਲ ਕੁੰਡਲੀ ਮਿਲੀ ਨਾ ਮੁੰਡੇ ਨਾਲ। ਜਦੋਂ ਉਹ ਮੁੰਡਾ ਰਾਜ ਤੇ ਬੈਠਾ ਦੇਖਿਆ, ਉਹਦੇ ਨਾਲ ਕੁੰਡਲੀ ਜਾਂ ਸੰਜੋਗ ਵਿਉ ਮਾਤਾ ਦੇ ਉਹਦੇ ਨਾਲ ਲਿਖੇ ਵੇ ਤੇ, ਉਹਦੇ ਨਾਲ ਕੁੰਡਲੀ ਜਾ ਮਿਲੀ। ਉਹਨੂੰ ਕਰਕੇ ਸਾਕ ਮੁੰਡੇ ਨੂੰ ਦਿਨ ਦੇ ਆਂਦਾ, ਆ ਕੇ ਰਾਵਣ ਨੂੰ ਆ ਦੱਸਿਆ ਬਈ ਫਲਾਨੇ ਰਾਜੇ ਦੇ ਮੁੰਡੇ ਦੇ ਨਾਲ ਮੈਂ ਇਹ ਕੁੜੀ ਦੀ ਸ਼ਾਦੀ ਕਰਤੀ। ਰਾਵਣ ਬੜਾ ਖੁਸ਼ ਹੋਇਆ। ਭਾਈ ਦਿਨ ਵੀ ਆ ਗਿਆ ਉਹ। ਜਦੋਂ ਬਰਾਤ ਆ ਗਈ, ਬਰਾਤ ਆ ਕੇ ਦਿਲ ਫੇਰਿਆਂ ਦੀ ਰਸਮ ਹੋਈ ਕੀਤੇ, ਉਦੋਂ ਬਾਅਦ ਠਾਲ ਕੇ ਅੰਦਰ ਲੈ ਕੇ ਜਾਂਦੀਆਂ ਹੁੰਦੀਆਂ ਨੇ। ਆਪਣੇ ਵੀ ਰਿਵਾਜ ਰਿਹਾ ਵੀ ਚਲੋ ਕੋਈ ਛੰਦ ਸੁਣਾਓ ਜੀ, ਉਹ ਹੈ ਜਾਣੀ ਨਾਲੇ ਬੋਲ ਚਲਾ ਕੇ ਦੇਖ ਲੈਂਦੀ ਆ ਛੰਦ ਤਾਂ ਕਿ ਦੋਨੇ ਵੀ ਮੁੰਡਾ ਗੂੰਗਾ ਤਾਂ ਨਹੀਂ ਕਿਤੇ, ਕਿਤੇ ਐਂ ਤਾਂ ਨਹੀਂ ਵੀ ਕਿਤੇ ਤੁਤਲਾ ਤਾਂ ਨਹੀਂ, ਵੀ ਦੇਖ ਤਾਂ ਲਈਏ। ਅਜੇ ਤਾਂ ਅਗਲਾ ਕਹਿੰਦਾ ਕੁੜੀ ਘਰੇ ਹੀ ਹੈ ਆਪਣੀ। ਉਹ ਐਂ ਠਾਲ ਕੇ ਲਿਜਾ ਕੇ ਜਾਣੀ ਬਹਾਨੇ ਜਿਹੇ ਨਾਲ ਅੰਦਰ ਲੈ ਕੇ ਜਾਂਦੀਆਂ ਹੁੰਦੀਆਂ। ਜਦੋਂ ਉੱਥੇ ਲੈ ਕੇ ਗਈਆਂ ਤੇ ਰਾਜੇ ਦੇ ਹੱਥ ਤੇ ਉਹਦੇ ਤੇ ਨਿਗਾਹ ਵਗ ਗਈ ਵੀ ਇਹਦੇ ਤਾਂ ਅੰਗੂਠਾ ਨਹੀਂ ਹੈਗਾ, ਜਿਹੜਾ ਅੰਗੂਠਾ ਵੱਢੇ ਵਾਲਾ ਮੁੰਡਾ ਆਪਾਂ ਉਹ ਕਰਿਆ ਤੀ, ਉਹਦਾ ਆਪਾਂ ਤਾਂ ਦਰਿਆ 'ਚ ਤੇਰਤਾ ਤੀ, ਮੈਨੂੰ ਤਾਂ ਮੁੰਡਾ ਹੀ ਉਹ ਲੱਗਦਾ ਇਹ। ਤੇ ਉਹਨੇ ਆਖਿਆ ਵੀ ਆਪਾਂ ਅਜੇ ਕੁੜੀ ਤਾਂ ਆਪਣੀ ਘਰੇ ਹੀ ਹੈ। ਕੱਢੀ ਕਿਰਪਾਨ, ਜਦੋਂ ਲੱਗਿਆ ਮਾਰਨ ਉਹਨੂੰ, ਆਕਾਸ਼ ਬਾਣੀ ਹੋਈ, ਰਾਵਣ ਦੇਖੀਂ ਕਿਤੇ ਗਲਤੀ ਕਰ ਲੇਂ, ਸਭ ਕੁਝ ਬਰਬਾਦ ਹੋ ਜੂ। ਇਹਦੇ ਨਾਲ ਸੰਜੋਗ ਨੇ ਇਹਦੇ ਲਿਖੇ ਵੇ, ਇਹ ਤਾਂ ਹੋ ਕੇ ਹੀ ਰਹਿਣਾ ਤੀਗਾ, ਜਾਂ ਸੰਜੋਗ ਹੀ ਇਹਦੇ ਨਾਲ ਨੇ। ਜਦੋਂ ਇਹ ਗੱਲ ਰਾਵਣ ਨੇ ਕੰਨੋਂ ਸੁਣੀ, ਰਾਵਣ ਵੀ ਢਿੱਲਾ ਹੋ ਕੇ ਕਿਰਪਾਨ ਟੰਗਤੀ ਉੱਥੇ ਹੀ ਕੀਲੇ। ਵੀ ਦੋਸਤੋ, ਜਿਹੜੇ ਵਿਉ ਮਾਤਾ ਦੇ ਅੱਖਰ ਲਿਖੇ ਵੇ ਹੁੰਦੇ ਨੇ, ਜ਼ਰੂਰ ਗੱਲ ਸਹੀ ਹੈ, ਯਕੀਨ ਕਰਨਾ ਵੀ ਪੈਂਦਾ ਹੈ ਬਈ ਇਹ ਉਹ ਨਹੀਂ ਮਿਟਦੇ ਹੈਗੇ, ਚਾਹੇ ਅਗਲਾ ਕਿੰਨੇ ਹੀ ਯਤਨ ਲਾ ਲੇ, ਉਹ ਹੋ ਕੇ ਹੀ ਰਹਿੰਦਾ ਹੈ। ਤੇ ਇਹ ਸਟੋਰੀ ਦੋਸਤੋ ਇੱਥੇ ਹੀ ਖਤਮ ਕਰਾਂਗੇ ਤੇ ਕੱਲ੍ਹ ਨੂੰ ਮਿਲਾਂਗੇ ਹੁਣ ਅਗਲੀ ਸਟੋਰੀ ਨਾਲ।